ਜੀ, ਕਾਹਦੀ ਸਬਜ਼ੀ ਬਣਾਈ ਹੈ ਤੁਸੀਂ ਅੱਜ?
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਸਬਜ਼ੀ ਬਣਾਈ ਅੱਜ ਦੇਸੀ ਕੱਦੂ, ਤੇ ਆਟਾ ਆਪਾਂ ਗੁੰਨ ਕੇ ਰੱਖ ਲਿਆ ਤੇ ਅੱਧੇ ਘੰਟੇ ਤੱਕ ਆਪਾਂ ਰੋਟੀ ਬਣਾਵਾਂਗੇ। ਤੇ ਨੀਤੂ ਲਿਆਈ ਅੱਜ ਸਾਈਕਲ ਸਮਰਾ ਕੇ, ਤੇ ਹੋਰ ਘਰ ਦਾ ਸੌਦਾ ਪੱਤਾ ਲਿਆਏ, ਥੋੜਾ ਜਿਹਾ ਮੁੱਕਿਆ ਪਿਆ ਸੀਗਾ। ਆਹੀ ਕੰਮ ਚੱਲੀ ਜਾਂਦਾ ਜੀ ਰੋਜ਼ ਰੋਜ਼।
ਸਬਜ਼ੀ ਦਿਖਾਇਓ ਮੰਮਾ।
ਆਪਾਂ ਜਦੋਂ ਧਾਰ ਕੱਢ ਲਈ, ਉਦੋਂ ਬਾਅਦ ਚ ਆਪਾਂ ਅੱਧੀ ਸਬਜ਼ੀ ਕੱਢ ਕੇ ਫਰਿੱਜ 'ਚ ਰੱਖ ਦਾਂਗੇ ਤੇ ਬਾਕੀ 'ਚ ਥੋੜੀ 'ਚ ਦੁੱਧ ਪਾ ਲਾਂਗੇ ਖਾਣ ਜੋਗਰੀ 'ਚ।
ਮੰਮਾ ਜੀ, ਸਵੇਰ ਮੈਨੂੰ ਹਨਾ ਸੁੱਕੇ ਕੱਦੂਆਂ ਦੀ ਦਾਲ ਸਬਜ਼ੀ ਭੇਜ ਦਿਓ।
ਹਾਂ ਹਾਂ, ਲੈ ਜੀ। ਜੋਤ ਦਾ ਵੀ 3 ਤਰੀਕ ਨੂੰ ਸਕੂਲ ਲੱਗੂਗਾ ਤੇ ਨੀਤੂ ਦਾ ਅੱਜ ਜੋਤ ਦਾ ਪਰਸੋਂ ਲੱਗੂਗਾ।
ਪਰਸੋਂ ਲੱਗੂ ਜੋਤ ਦਾ?
ਚਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ।
ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਬਾਹਲਾ ਟਾਈਮ ਨਹੀਂ ਹੋਇਆ, ਆਪਾਂ ਨਿਊ ਈਅਰ ਤੇ ਨਵੀਂ ਸਾਈਕਲ ਲੈਤੀ ਸੀਗੀ ਤੇ ਨਵੀਂ ਸਾਈਕਲ ਲੈਤੀ ਸੀ, ਉਹਦੀ ਖਰਾਬ ਹੋ ਜਾਂਦੀ ਆ। ਤੇ ਹੁਣ ਤਾਂ ਇਹਨੂੰ ਹੋ ਗਏ 7 ਮਹੀਨੇ ਹੋ ਗਏ ਜੀ ਆਪਣੀ ਸਾਈਕਲ ਲਿਆਂਦੀ ਨੂੰ ਅੱਜ ਪੂਰੇ, ਤੇ ਇਹ ਕਦੇ ਖਰਾਬ ਹੋ ਜਾਂਦੀ ਹੈਗੀ। ਹੁਣ ਇਹ ਟਾਇਰਾਂ 'ਚ ਹਵਾ ਪਵਾ ਕੇ ਲਿਆਵਾਂਗੇ। ਤੇ ਚਲੋ ਬਣੇ ਰਹੋ ਬਲੌਗ ਨਾਲ ਜੀ। ਇੱਧਰ ਜੀ ਜੋਤ ਨੇ ਮੱਝਾਂ ਵੀ ਨਮਾਤੀਆਂ, ਗਾਈ ਨਮਾਤੀ, ਅਬਦੁਲ ਨੇ ਮੱਝਾਂ ਨਮਾਤੀਆਂ ਆਪਣੀਆਂ। ਤੇ ਗਰਮੀ ਬੜੀ ਜ਼ਿਆਦਾ ਹੈਗੀ ਜੀ, ਤਾਂ ਕਰਕੇ ਫਿਰ ਦੋ ਟਾਈਮ ਨਮਾਉਂਦਾ ਗਾ ਜੋਤ ਮੱਝਾਂ ਨੂੰ। ਕਦੇ ਡੈਡੀ ਨਮਾ ਦਿੰਦਾ, ਕਦੇ ਜੋਤ ਨਮਾ ਦਿੰਦਾ, ਕਦੇ ਬੀਬੀ ਨਮਾ ਦਿੰਦੀ, ਕਦੇ ਮੰਮਾ ਨਮਾ ਦਿੰਦੀ ਆ। ਤੇ ਮੈਂ ਛੋਟੀ ਜਿਹੀ, ਮੈਥੋਂ ਕੰਟਰੋਲ ਨਹੀਂ ਹੁੰਦੇ ਹਨਾ ਮੱਝਾਂ, ਇਹ ਭੱਜਦੀਆਂ ਨੇ, ਡਰ ਲੱਗਦਾ ਗਾ। ਤੇ ਜੋਤ ਹੁਣ ਧਾਰਾਂ ਚੋਊਗਾ ਜੀ 5:30 ਵਜੇ। ਤੜਕੇ ਡੈਡੀ ਚੋਂਦਾ ਹੁੰਦਾ ਗਾ ਧਾਰ, ਤੇ ਹੁਣ ਆਥਣੇ ਵੇਲੇ ਦੀ ਜੋਤ ਚੋਊਗਾ। ਬੱਸੀ ਵੀ ਆਪਾਂ ਨੂੰ ਦੇਖ ਕੇ ਉਹਦੀ ਖੜੀ ਹੋ ਗਈ। ਇਹ ਟਿਫਨ ਸੀਗਾ, ਕਿਉਂਕਿ ਹੁਣ ਪਰਸੋਂ ਤੋਂ ਜੋਤ ਦਾ ਵੀ ਨਾਲ ਹੀ ਹੋਇਆ ਕਰੂ ਇੱਥੇ ਟਿਫਨ। ਤੇ ਮੰਮਾ ਨੇ ਟਿਫਨ ਵੀ ਧੋ ਦਿੱਤੇ ਨੇਗੇ, ਤੇ ਜਦੋਂ ਅਸੀਂ ਸਕੂਲੋਂ ਆਉਣੇ ਮੰਮਾ ਉਹਦੀ ਧੋ ਦਿੰਦੀ ਟਿਫਨ, ਫਿਰ ਵਰਦੀ ਧੋਣੀ ਵੀ ਹੁੰਦੀ ਆ ਨਾ ਜੀ। ਤੇ ਜਿਹੜਾ ਜੀ ਰੋਟੀਆਂ ਵਾਲਾ ਡੱਬਾ ਆਹ ਮੇਨ ਆ, ਜਿਹਦੇ 'ਚ ਰੋਟੀ ਪਾ ਕੇ ਲੈ ਕੇ ਜਾਂਦੇ, ਇਹ ਵੀ ਮੰਮਾ ਹਫ਼ਤੇ ਕੁ ਤੱਕ ਧੋ ਦਿੰਦੀ ਹੁੰਦੀ ਆ ਨਾ ਮੰਮਾ?
ਨਾ, ਰੋਜ਼ ਧੋਣੀ ਹਫ਼ਤੇ ਤੱਕ ਕਿਹੜਾ।
ਨਹੀਂ, ਆਹ ਵਾਲਾ।
ਇਹ ਵੀ ਰੋਜ਼।
ਇਹ ਵੀ ਰੋਜ਼ ਧੋ ਦਿੰਦੇ ਹੋ? ਲਓ ਦੇਖੋ ਜੀ, ਸਾਡੀ ਮੱਕੀ ਵੀ ਵੱਡੀ ਵੱਡੀ ਹੋ ਗਈ, ਨਾਲੇ ਆਪਣੇ ਛੱਲੀ ਵੀ ਵਧੀਆ ਲੱਗੀ ਸੀਗੀ ਜੀ। ਮੇਰੇ ਡੈਡੀ ਤੋੜ ਕੇ ਲਿਆਏ ਨੇਗੇ। ਛੱਲੀਆਂ ਆਪਣੇ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇਗੀਆਂ।
ਤੇ ਆਪਾਂ ਗੰਢੇ ਵੀ ਇੱਧਰ ਰੱਖਤੇ ਸੀਗੇ ਪਾ ਕੇ ਟੋਕਰਿਆਂ 'ਚ। ਇੱਧਰ ਜੀ ਮੂੰਗੀ ਦਲੀ ਹੋਈ ਹੈਗੀ ਤੇ ਦਲੀ ਹੋਈ ਮੂੰਗੀ ਦੀ ਦਾਲ ਵੀ ਬੜੀ ਘੈਂਟ ਬਣਦੀ ਹੈਗੀ। ਤੇ ਕਈ ਵਾਰ ਹਨਾ ਬੀਬੀ ਤੜਕੇ ਖਿਚੜੀ ਬਣਾ ਲੈਂਦੀ ਹੁੰਦੀ ਆ। ਆਪਾਂ ਬਣਾ ਰਹੇ ਹਾਂ ਜੀ ਡੈਡੀ ਨੂੰ ਚਾਹ ਤੇ ਆਪਾਂ ਪਾਣੀ ਪਾ ਕੇ ਜੀ, ਸ਼ੱਕਰ ਪਾ ਕੇ ਤੇ ਚਾਹ ਪਾਤੀ ਜੀ। ਤੇ ਜਦੋਂ ਇਹਨੂੰ ਉਬਾਲੀ ਆ ਗਈ, ਆਪਾਂ ਦੁੱਧ ਪਾਤਾ ਵਿੱਚ। ਤੇ ਹੁਣ ਜਦੋਂ ਇਹਨੂੰ ਉਬਾਲੀ ਆ ਗਈ ਤੇ ਆਪਾਂ ਦੋ ਉਬਾਲੀਆਂ ਦਵਾਵਾਂਗੇ। ਤੇ ਜਦੋਂ ਦੋ ਉਬਾਲੀਆਂ ਆ ਗਈਆਂ ਤੇ ਆਪਾਂ ਬੰਦ ਕਰ ਦਾਂਗੇ ਤੇ ਪੂਰੀ ਵਧੀਆ ਚਾਹ ਬਣ ਜੂਗੀ ਜੀ। ਊਂ ਤਾਂ ਵਧੀਆ ਚਲਾ ਲੈਣੀ ਹੈਗੀ, ਜਦੋਂ ਕੇਰਾਂ ਕੇਰਾਂ ਜੇ ਨਵੀਂ ਲਿਆਂਦੀ ਸੀ ਉਦੋਂ ਬੈਠਿਆ ਨਹੀਂ ਜਾਂਦਾ ਸੀਗਾ, ਬੜੀ ਵੱਡੀ ਸੀਗੀ ਸਾਈਕਲ। ਦੇਖੋ ਜੀ, ਐਂ ਤਾਂ ਮੈਂ ਵਧੀਆ ਚਲਾ ਲੈਂਦੀ ਹੈਗੀ। ਕੇਰਾਂ ਕੇਰਾਂ ਜੀ ਸਿੱਧੀ ਚਲਾਉਣ ਦੀ। ਮੈਂ ਜੋਤ ਨੂੰ ਸਿਖਾਤੀ ਸੀਗੀ, ਜੋਤ ਤੋਂ ਫੜਿਆ ਹੀ ਫੜਿਆ ਗਿਆ, ਉਹਨੇ ਛੱਡ ਦਿੱਤੀ, ਮੈਂ ਆਪੇ ਚਲਾਉਣ ਲੱਗ ਗਈ। ਮੈਂ ਕਿਹਾ ਛੱਡ ਨਾ ਦੇਈਂ, ਛੱਡ ਨਾ ਦੇਈਂ। ਕਹਿੰਦਾ ਮੈਂ ਤਾਂ ਐਂ ਕਰਨਾ ਸੀਗਾ ਵੀ ਤੈਨੂੰ ਚਲਾਉਣੀ ਆ ਜੇ। ਤੇ ਜੋਤ ਹੁਣ ਧਾਰ ਚੋਣ ਲੱਗ ਗਈ ਗਾਈਂ ਦੀ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ। ਤਾਂ ਚੋਂਦਾ ਜੀ ਗਾਈਂ ਦੀ ਧਾਰ। ਤੇ ਪਹਿਲਾਂ ਉਹਨੂੰ ਵਿਚਾਰੇ ਨੂੰ ਨਿਆਣਾ ਨਹੀਂ ਬੰਨ੍ਹਣਾ ਆਉਂਦਾ ਸੀਗਾ, ਜੋ ਬੀਬੀ ਨੇ ਸਿਖਾਤਾ। ਤੇ ਦੇਖੋ ਜੀ, ਚੋਂਦਾ ਧਾਰ ਜੋਤ।
ਨਹੀਂ ਬੱਚਾ ਸਿੱਖਦਾ ਲੱਗੇ, ਨਿਆਣਾ ਨਹੀਂ ਪਾਉਣਾ ਹੁੰਦਾ ਖਾਣਾ, ਨਿਆਣਾ ਪਾਉਣ ਸਿਖਾਇਆ। ਦੋ ਦਿਨ ਕੋਲੇ ਖੜ ਕੇ ਪਵਾ ਦਾਂ। ਪਾਣੀ ਨਾ ਪੀਣਾ ਹੋਵੇ ਜਿੰਨੀ ਨੇ, ਪਾਣੀ ਨਾ ਪੀਣਾ ਹੋਵੇ ਇਹਨੇ, ਪਾਣੀ ਮੰਗਦੀ ਆ। ਲਓ ਭਾਈ, ਹੁਣ ਤੁਹਾਨੂੰ ਪਤਾ ਹੀ ਆ, ਆਪਣੀ ਲੀਲੀ ਰਾਵੀ ਦੇ ਦਿਨ ਥੋੜ੍ਹੇ ਰਹਿੰਦੇ ਨੇ ਸੂਣ ਦੇ। ਆਪਾਂ ਮਾੜਾ ਮੋਟਾ ਉਹਦਾ ਛਿੱਤਰ ਸੁੱਤਰ ਬੰਨ੍ਹਦੀ ਹੈ ਨਾ, ਬਚਾਅ ਕਰ ਲਈਏ ਪੁੱਤ। ਤੇ ਨਜ਼ਰ ਟੋਕ ਦਾ, ਨਜ਼ਰ ਤਾਂ ਕਿਸੇ ਦੀ ਵੀ ਲੱਗ ਜਾਂਦੀ ਆ, ਆਪਦੀ ਵੀ ਲੱਗ ਜਾਂਦੀ ਹੈ ਨਾ, ਜਦੋਂ ਆਪਾਂ ਸਾਰਾ ਦਿਨ ਕੋਡੇ ਹੋ ਹੋ ਦੇਖੀ ਜਾਂਦੇ ਹਾਂ। ਤੇ ਜੇ ਆਪਾਂ ਨਾ ਖੇਤੀ ਨੂੰ ਬਾੜ ਕਰਾਂਗੇ ਪੁੱਤ, ਤਾਂ ਡੰਗਰ ਸਿੱਧਾ ਨਹੀਂ ਵੜਦਾ। ਬਾੜ ਕਰੀ ਹੋਊ, ਡੰਗਰ ਥਾਂ ਭਾਲ ਕੇ ਵੜੂਗਾ। ਉਹੀ ਕੰਮ ਨਜ਼ਰ ਟੋਕ ਦਾ। ਤੇ ਆਪਾਂ ਪਾਉਂਦੇ ਧਾਗਾ ਉਹਦੇ, ਛਿੱਤਰ ਵਗੈਰਾ ਪਾਉਂਦੇ, ਧਾਗਾ ਤਾਂ ਕਿਹੜਾ, ਗਾਨੀ ਜੀ ਬੰਨ੍ਹ ਦਿਆਂਗੇ ਤੇ ਛਿੱਤਰ ਬੰਨ੍ਹ ਦਿਆਂਗੇ। ਇਹ ਕੋਈ ਰੱਸੀ ਜੀ ਹੈ ਨਹੀਂ ਤੇ ਮੈਂ ਲੀਰ ਦੀ ਹੋਈ ਕਰ ਲਈ ਰੱਸੀ। ਇਹਨੇ ਪਾਣੀ ਪੀਣਾ ਜਿੰਨੀ ਨੇ। ਪਾਉਂਦੇ ਤੁਹਾਨੂੰ ਮੇਲ ਕੇ ਦਿਖਾਉਂਦੇ ਰੱਸੀ ਵੀ ਕਿਵੇਂ ਦੀ ਬਣੂਗੀ। ਹੈਨਾ? ਮੇਲ ਕੇ ਦਿਖਾਉਂਦੇ ਪੁੱਤ ਰੱਸੀ। ਉਹ ਤਾਂ ਖੁੱਲ੍ਹ ਗਿਆ ਉੱਧਰ, ਜੋਤ ਨੂੰ ਨਿਆਣਾ ਪਾਉਣ ਦੱਸਾਂਗੇ। ਨਿਆਣਾ ਸਿੱਖ ਜੂਗਾ ਜੀ। ਪਹਿਲਾਂ ਪਾ ਲੈਂਦਾ ਸੀ, ਹੁਣ ਖੇਤੀ 'ਚ ਲੱਗਿਆ ਹੋਇਆ ਸੀ, ਮਹੀਨਾ ਹੋਇਆ ਭੁੱਲ ਗਿਆ ਪਾਉਣਾ। ਚਲੋ ਮੈਂ ਵੀ ਲੱਗ ਹੋ ਗਿਆ।
ਪਾ ਦੇ ਮੜ ਜਾ ਦੱਬਣ ਨੂੰ ਕੁਛ। ਇਹ ਤਾਂ ਕਰਦ ਜੀ ਲੈ ਕੇ ਆਈ ਤੂੰ। ਕਰਦ ਲੈ ਕੇ ਆ। ਤੇ ਗਲੀ ਜੀ ਮਿਟ ਜਾਂਦੀ ਹੈ, ਕਰਦ ਨਾਲ ਆਪਾਂ ਗਾਹਾਂ ਨੂੰ ਧੱਕ ਲਾਂਗੇ ਤਾਗੇ ਨੂੰ।
ਉੱਚੀ ਦੱਸੀ, ਮੱਝ ਸੂਣ ਵਾਲੀ ਆ।
ਹਾਂ।
ਨਜ਼ਰ ਤੋਂ ਛਿੱਤਰ ਪਾਉਣਾ, ਇਹ ਰਿਵਾਜ ਨੇ ਜਿਹੜੇ ਸਾਡੇ ਪੁਰਾਣੇ। ਮਨ ਕੱਢ ਦੇਣਾ ਨਾ ਕਦੇ ਵੀ ਬਦਲ ਦਿੱਤੀ।
ਜੋਤ ਨੂੰ ਕਿਹਾ ਸੀ ਮੈਂ ਖੁੱਲ੍ਹੀ ਗਲੀ ਕੱਢ ਦੇ, ਮੈਂ ਕਿਹਾ। ਛਿੱਤਰ ਚ ਉਹ ਹੋ ਜਾਂਦਾ, ਮਿਟ ਜੇ ਜਾਂਦੀ ਆ ਗਲੀ। ਅੱਗੇ ਤਾਂ ਤੱਕਲੇ ਹੁੰਦੇ, ਤੱਕਲਿਆਂ ਨਾਲ ਕੱਢ ਲੈਂਦੇ ਉਸ ਤਾਂ। ਤੱਕਲੇ ਤੁੱਕਲੇ ਤਾਂ ਪਤਾ ਨਹੀਂ ਕਿੱਧਰ ਨੂੰ ਚਲਾ ਤੇ। ਮੈਂ ਡਰ ਰਸ ਮਾਰ ਕੇ ਜੇ ਨਹੀਂ ਧੱਕਦੀ, ਡਰਦੀ ਮੈਂ ਕਰਦ ਕੁਰਦ ਤੇ। ਦੇਖੋ ਆਪਣੇ ਤੁਹਾਨੂੰ ਤਾਂ ਪਹਿਲਾਂ ਵੀ ਦੱਸਿਆ ਵੀ ਲੀਲੀ ਰਾਵੀ ਦੇ ਦਿਨ ਗਿਣਵੇਂ ਰਹਿ ਗਏ। ਤੇ ਨਜ਼ਰ ਤੋਂ ਆਪਾਂ ਪਾ ਰਹੇ ਛਿੱਤਰ, ਹੈਂ। ਨਜ਼ਰ ਤਾਂ ਹਰੇਕ ਨੂੰ ਪੱਥਰਾਂ ਨੂੰ ਪਾੜ ਦਿੰਦੀ ਆ, ਹਰੇਕ ਚੀਜ਼ ਦੀ ਨਜ਼ਰ ਲੱਗਦੀ ਆ ਪੁੱਤ, ਨਜ਼ਰ ਨੂੰ ਤਾਂ ਵੱਧ ਮੰਨਦੇ ਆ ਅਸੀਂ। ਆਹ ਲੋਹਾ, ਆਹ ਛਿੱਤਰ ਤੇ ਅੱਗੇ ਵਾਹਿਗੁਰੂ ਦੀ ਰਾਖਾ, ਹੈਂ। ਸੂਣ ਵਾਲੀ ਮੱਝ ਆ ਆਪਣੀ, ਤੇ ਉਹਦੇ ਗਲ ਵਿੱਚ ਪਾ ਦਿੰਦੇ ਆ। ਕਿਉਂ ਇਹ ਕਿਹੜਾ ਐਂ ਪਲਦੀਆਂ ਨੇ, ਸੋਨੇ ਦੇ ਸਿੰਗ ਨੇ ਇਹ। ਤੇ 3-4 ਸਾਲ ਆਪਾਂ ਪਾਲਦੇ ਆ ਇਹਨਾਂ ਨੂੰ, ਪਲੋਸਦੇ ਆ, ਆਹ ਪਾ ਦੋ, ਉਹ ਪਾ ਦੋ, ਸਾਰਾ ਦਿਨ ਧੀਆਂ ਪੁੱਤਾਂ ਵਾਂਗੂ। ਫੇਰ ਵੀ ਜੇ ਰੱਬ ਬਾਂਹ ਫੜ ਲਏ ਅੰਤ ਨਹੀਂ। ਬੜੀ ਸੋਹਣੀ ਬਾਂਹ ਫੜੀ ਆ ਰੱਬ ਨੇ। ਤੇ ਇੱਕ ਆਪਣੀ ਤੈਨੂੰ ਪਤਾ ਹੀ ਆ, ਚ ਸੂਈ ਤੀ ਫੋਜੇ ਚ ਮੱਝ ਝੋਟੀ ਪਹਿਲਣ, ਉਹ ਆਪਾਂ ਵੇਚਤੀ ਤੀ। ਇਹਨੂੰ ਆਪਾਂ ਵਾਹਿਗੁਰੂ ਤੰਦਰੁਸਤੀ ਰੱਖੇ ਪੁੱਤ, ਧੀਆਂ ਪੁੱਤਾਂ ਵਾਂਗੂ ਪਾਲੀ ਆ, ਵਧੀਆ ਮਹਾਰਾਜ ਸੂਆ ਦੇ ਦੇ ਇਹਦਾ, ਇਹਦਾ ਆਪਾਂ ਘਰੇ ਦੁੱਧ ਪੀਵਾਂਗੇ ਲੀਲੀ ਰਾਵੀ ਦਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ। ਚਲੋ ਮਿਲਦੇ ਹਾਂ ਤੁਹਾਨੂੰ, ਆ ਜਾਓ ਵੀ ਗਲ ਚ ਪਾਈਏ ਇਹਦੇ ਧਾਗਾ। ਆ ਜਾ ਨੀਤੂ।
ਜੋਤ ਨੇ ਗਾਂ ਦੀ ਧਾਰ ਚੋ ਲਈ ਤੇ ਹੁਣ ਲੱਗ ਗਿਆ ਮੱਝ ਦੀ ਧਾਰ ਚੋਣ। ਬੀਬੀ ਪਾਉਣ ਲੱਗੀ ਛਿੱਤਰ ਜੀ ਆਪਣੀ ਮੱਝ ਦੇ।
ਇੱਧਰਲੇ ਪਾਸੇ ਦੀ ਆ ਜਾ, ਇੱਧਰ ਦੱਸਾਂ ਮੈਂ। ਡੋਲਦੀ ਆ ਬਾਹਲਾ ਨੇ ਖਾਂ। ਆ ਪਾ ਦੋ। ਠੀਕ ਹੈ ਪੁੱਤ? ਜੇ ਵਾਹਿਗੁਰੂ ਦੀ ਰਾਖਾ, ਹਾਰ ਪਾ ਪਾ ਦੇ ਗਲ ਚ। ਤੁਹਾਨੂੰ ਪਤਾ ਹੀ ਅੱਜ ਜੋਤ ਕਹਿੰਦਾ ਬੀਬੀ ਮੈਂ ਚੋਂ ਧਾਰ, ਮਹੀਨਾ ਹੋ ਗਿਆ ਉਹਨੂੰ ਖੇਤ ਕੰਮ ਕਰਾਉਂਦੇ ਨੂੰ। ਤੇ ਨੀਤੂ ਦਾ ਸਕੂਲ ਤਾਂ ਅੱਜ ਲੱਗਿਆ ਸੀ, ਜੋਤ ਦਾ ਲੱਗੂ 3 ਤਰੀਕ ਨੂੰ। ਉਹ ਸਵੇਰ ਦਾ ਵਿਚਾਰਾ ਆਪਦਾ ਕੰਮ ਧੰਦਾ ਆਪਦੀ ਤਿਆਰੀ ਕਰਦਾ।
ਤੇ ਸਕੂਲ ਜਾਇਆ ਕਰੂਗਾ, ਧਾਰਾਂ ਵੀ ਆਥਣੇ ਮੈਂ ਚੋ ਦਿਆ ਕਰੂੰ, ਤੜਕੇ ਚੋਂਦਾ ਤਰਸੇਮ ਸੁਨੇਹਾ। ਚੱਲ ਮੈਂ ਆਪਦਾ ਉਤਲਾ ਧੰਦਾ ਕਰ ਲਿਆ ਕਰੂੰਗਾ, ਹਨਾ। ਤੇ ਡਿੱਕੇ ਮਿੜਕੇ ਕੋਈ ਡਰ ਵੀ ਨਹੀਂ ਹੈਗਾ ਚੋਣ ਦਾ, ਚੋਣੀਆਂ ਪੈਣਗੀਆਂ ਆਪਾਂ ਨੂੰ, ਫੇਰ ਹੀ ਆਪਾਂ ਚੰਗੀ ਖੁਰਾਕ ਖਾਵਾਂਗੇ। ਜੇ ਘਰੇ ਚੰਗਾ ਸੇਵਾ ਕਰਾਂਗੇ, ਪਸ਼ੂ ਪਾਲਾਂਗੇ, ਪਲੋਸਾਂਗੇ। ਤੇ ਇਹ ਆਪਣੀ ਆੜਤ ਹੈ, ਖੇਤੀ ਦੀ ਹੋਈ, ਡੰਗਰ ਪਸ਼ੂ ਦੀ ਹੋਈ, ਕੋਈ ਵੀ ਧੰਦਾ ਕਰੀਏ, ਉਹ ਆਪਣੀ ਪੁੱਤ ਆੜਤ ਹੁੰਦੀ ਹੈਗੀ। ਤੇ ਤੁਹਾਨੂੰ ਪਤਾ ਹੀ ਹੈ, ਮੱਕੀਆਂ ਪਾਲ ਲੀਆਂ, ਤਰਸੇਮ ਨੇ ਵਧੀਆ ਮੱਕੀ ਪਾਲ ਲਈ। 9-10 ਤਰੀਕ ਨੂੰ ਲੱਗੂਗਾ ਚਾਰ ਪਾਉਣ। ਵਾਹਿਗੁਰੂ ਖੈਰ ਸੁੱਖ ਨਾਲ ਪਵਾ ਦੇ ਚਾਰ, ਹਨਾ ਪੁੱਤ? ਮੈਂ ਤਾਂ ਇਹੀ ਕਹੂੰਗੀ, ਤੰਦਰੁਸਤੀ ਰੱਖੇ, ਤਰੱਕੀ ਬਖਸ਼ੇ। ਤੇ ਜਿਹੜਾ ਲੋਡ ਹੋਇਆ ਪਾ ਲੂਗਾ, ਦੂਜਾ ਟਾਲ ਤੇ ਸਿੱਟ ਦੂਗਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ ਤੇ Kheti Punjab ਤੇ ਹਾਜ਼ਰ ਹਾਂ। ਜੋ ਟਾਈਮ ਆ ਸਮੇਂ ਦਾ ਤਕਰੀਬਨ 5:30 ਵੱਜ ਚੁੱਕੇ ਨੇ ਤੇ ਪਿੱਛੇ ਮੇਰੇ ਦਵਿੰਦਰ ਵੀ ਧਾਰਾਂ ਕੱਢੀ ਜਾਂਦਾ। ਤੇ ਹੁਣ ਚੱਲਦੇ ਆਪਾਂ ਖੇਤ, ਦਿਖਾਉਣਾ ਤੁਹਾਨੂੰ ਮੱਕੀ। ਤੇ ਮੱਕੀ ਦਾ ਅੱਜ ਮੈਂ ਕਰਿਆ ਸੌਦਾ ਤੇ ਜਿੰਨਾ ਆਪਾਂ ਨੂੰ ਲੋੜ ਆ ਚਾਰ ਪਾ ਲਾਂਗੇ, ਦੂਸਰੀ ਆਪਾਂ ਫੈਕਟਰੀ ਵਾਲਿਆਂ ਨੂੰ ਵੇਚ ਦਿੱਤੀ ਹੈ ਤੇ ਉੱਥੇ ਕੰਡਾ ਚਾਰ ਪਾ ਪਾ ਬਣਾ ਕੇ ਤੇ ਇੱਥੇ ਟਾਲ ਤੇ ਕੰਡਾ ਕਰਕੇ ਲਿਫਟ ਚੱਕ ਦੇਣੀ ਹੈ ਤੇ ਨਗਦ ਪੈਸੇ ਕਰੇ ਨਾਲੇ ਨਾਲ ਚੱਲ ਆਪਾਂ ਨੂੰ ਆ ਕਿਰਾਈ ਲਵਾਈ ਨਿਕਲਿਆ ਬਈ ਨਾ, ਸਰਦਾ ਨਹੀਂ ਹੈਗਾ ਫਿਰ। ਚਲੋ ਆ ਚੱਲਦੇ ਹਾਂ ਖੇਤ ਲੈ ਕੇ ਤੁਹਾਨੂੰ ਖੇਤ ਦਿਖਾਉਣੇ ਆ ਜੀ, ਕਿਸ ਤਰ੍ਹਾਂ ਮੱਕੀ ਦੇ ਹਾਲ ਚਾਲ ਤੇ ਖਾਲ ਖੂਲ ਕੱਢ ਰਿਹਾ ਬੰਦਾ ਆਪਣਾ ਉੱਤੇ ਰੱਖਿਆ ਹੋਇਆ ਪੀਤਾ। ਆਓ ਚਲੋ ਬਣੇ ਰਹੋ ਬਲੌਗ ਨਾਲ ਜੀ। ਹਾਂਜੀ, ਤੁਹਾਨੂੰ ਆਖਰੀ ਮੱਕੀ ਦਿਖਾਉਣੇ ਜਾ ਕੇ। ਦੇਖੋ ਮੱਕੀ 'ਚ ਦਾਣੇ ਬਣ ਗਏ ਨੇ ਪੂਰੇ ਸਿਰੇ ਦੇ, ਦੇਖ ਸਕਦੇ ਹੋ ਆਪਦੇ ਆਪ ਉੱਗਣੇ ਕਾਲੇ ਹੋ ਗਏ ਨੇ। ਜਿਹੜੀ ਛੱਲੀਆਂ ਨੇ ਉੱਪਰੋਂ ਬਾਲ ਨੇ ਉਹ ਕਾਲੇ ਹੋ ਗਏ ਨੇ। ਦੇਖੋ ਮਤਲਬ ਕਿ ਪਕਾ ਚ ਆਉਣ ਲੱਗ ਗਈ ਆ ਮੱਕੀ ਤੇ 5-4 ਦਿਨਾਂ 'ਚ ਜਮਾਂ ਬਣ ਜਾਣਗੇ ਪੂਰੇ ਵਧੀਆ। ਪੀਤੇ ਆ ਵੱਟ ਕਿਉਂ ਨਹੀਂ ਘੜੀ? ਤੇ ਤੁਹਾਨੂੰ ਕਿਹਾ ਸੀ ਮੱਕੀ ਦਿਖਾਵਾਂਗੇ ਤੇ ਦੇਖੋ ਵਿੱਚ ਵੜ ਕੇ ਦਿਖਾਉਣੇ ਆ, ਵੱਡੀ ਹੈ ਜੀ, ਇਹ ਸਾਈਡਾਂ ਤੇ ਛੋਟੀ ਹੈ, ਇੱਧਰ ਸਾਡੇ ਮਾੜੀ ਰਹਿ ਗਈ ਸੀ ਤੇ ਆਹ ਤਾਂ ਲੇਟ ਚ ਆ ਗਈ। ਛੱਲੀਆਂ ਦੇਖੋ ਪ੍ਰੋਪਰ ਕਿਸ ਤਰ੍ਹਾਂ ਲੱਗੀਆਂ ਨੇ ਤੇ ਨਾਲੇ ਪੱਕਣ ਚ ਆ ਗਈਆਂ, ਪਕਾ ਚ। ਇਹਦੇ ਜਿਹੜੇ ਬਾਲ ਨੇ ਛੱਲੀਆਂ ਦੇ ਕਾਲੇ ਹੋ ਚੁੱਕੇ ਨੇ, ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਤੇ ਜੀਰੀ ਲਾਉਣ ਦੀ ਤਿਆਰੀ ਚ ਖਾਲ ਘੜ ਰਿਹਾ ਤੇ ਪੀਤੇ ਨੂੰ ਲਾਇਆ ਹੋਇਆ ਖਾਲ ਘੜਨ। ਕਿਉਂ ਪੀਤੇ?
ਹਾਂਜੀ ਬਾਈ ਜੀ।
ਠੀਕ ਹੈ?
ਠੀਕ ਆ ਬਾਈ, ਵਧੀਆ। ਹੋਰ?
ਖਿੱਚਦੇ ਕੰਮ ਬਸ ਵਧੀਆ ਹੈ।
ਤਾਂ ਬਸ ਹੁਣ
ਜੇ ਕੋਈ ਆ ਬੁੜੀ ਆਈ ਆ ਪਰਾਂ ਤੋਂ ਵਢਾ ਨਹੀਂ ਯਾਰ।
ਕੋਈ ਨਾ।
ਫਿਰ ਆਇਆ ਫਿਰ ਇਹਨੂੰ ਬਾਹ ਦਾਂਗੇ ਆਪਾਂ, ਵਿੱਚ ਹੀ ਰਲ ਜੂ। ਦੋ ਚਾਰ ਢੋਲੀਆਂ ਸਪਰੇਅ ਦੀਆਂ ਵੀ ਕਰਾਂਗੇ ਚਾਰ ਪਾਉਣ ਤੋਂ ਪਹਿਲਾਂ ਆਪਾਂ।
ਠੀਕ ਆ ਬਾਈ।
ਤੇ ਉਹ ਉੱਥੋਂ ਦਾ ਲਫਾਫਾ ਲਫੂਸਾ ਚੱਕ ਕੇ ਚਾਰ ਵਾਲਾ ਉਹ ਇੱਧਰ ਸਿੱਟ ਦਾਂਗੇ ਇਹਨਾਂ ਕੰਨੀ। ਤੇ ਆਪਾਂ
ਹਾਂ ਜੀ, ਤੂੰ ਸੋਚ ਹੀ ਨਾ ਕਰ।
ਬਣ ਗਏ ਨੇ ਬਾਈ, ਤੇ ਇੱਕ ਹਫ਼ਤੇ 'ਚ ਇਹਨਾਂ ਨੇ ਪੱਕ ਕੇ ਪੂਰੇ ਵਧੀਆ ਬਣ ਜਾਣਾ, ਅਚਾਰ ਵਾਲੀ ਅਵਸਥਾ ਤੇ ਆ ਜਾਣਾ। ਹੁਣ ਦੋਧੇ ਤੇ ਨੇ ਇਹ, ਤੇ ਇੱਕ ਹਫ਼ਤੇ 'ਚ ਇਹਨਾਂ ਨੇ ਪੂਰੇ ਵਧੀਆ ਪੱਕ ਜਾਣਾ। ਤੇ ਆਹ ਦੀ ਮੱਕੀ ਦਿਖਾਉਣਾ, ਚਿਣੀ ਪਈ ਆ, ਦੇਖੋ ਵਿੱਚੋਂ। ਵਿੱਚ ਖੜ੍ਹੇ ਆ ਮੱਕੀ ਦੇ, ਹੁਣ ਦੇਖੋ ਕੱਦ। ਦੇਖੋ ਜੀ ਕੱਦ, ਵਾਹ ਕਿਆ ਬਾਤਾਂ ਨੇ। ਮੱਕੀ ਦੇ ਵਿਚਾਲ ਦੀ ਖਾਲ ਪਾਇਆ ਹੋਇਆ ਗਲ ਬੜੀ, ਤੇ ਉਹਦੇ ਵਿੱਚ ਖੜ੍ਹ ਕੇ ਦਿਖਾ ਰਹੇ ਹਾਂ। ਦੇਖੋ ਜੀ ਮੱਕੀ, ਦੇਖੋ।